ਦੋਸਤੋ ਤੁਸੀਂ ਬੁਰਸ਼ਾ ਗਰਦੀ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਿਆ ਮਿਨਿਸਪਲ ਕਾਰਪੋਰੇਸ਼ਨ ਦੀਆਂ ਤੇ ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ 'ਚ ਪੰਜਾਬ 'ਚ ਪਰਸੋਂ ਜੋ ਪਟਿਆਲੇ ਵਿੱਚ ਹੋਇਆ ਜਿਸ ਢੰਗ ਦੇ ਨਾਲ ਪੁਲਿਸ ਦੀ ਮਦਦ ਨਾਲ ਸਰਕਾਰੀ ਅਮਲੇ ਦੀ ਮਦਦ ਨਾਲ ਬੌਕਰ ਪਾਰਟੀ ਨੇ ਕੈਂਡੀਡੇਟਸ ਨੂੰ ਪੇਪਰ ਫਾਈਲ ਕਰਨ ਤੋਂ ਰੋਕਿਆ ਗਿਆ ਔਰ ਇੰਨੀ ਗੁੰਡਾਗਰਦੀ ਮਤਲਬ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਣਾ ਅਸੀਂ ਮਗਧੀਆਂ ਸਰਕਾਰਾਂ ਨੇ ਜੋ ਮਾੜੇ ਕੰਮ ਕੀਤੇ ਸੀ ਉਹਦੇ ਵਿੱਚ ਇੱਕ ਤਬਦੀਲੀ ਲੈ ਕੇ ਆਵਾਂਗੇ ਉਹ ਤਾਂ ਬਹੁਤ ਬੁਰੀ ਤਰ੍ਹਾਂ ਨਾਲ ਮਗਧੀਆਂ ਸਰਕਾਰਾਂ ਦਾ ਵੀ ਰਿਕਾਰਡ ਥੋੜਿਆ ਠੀਕ ਆ ਮਗਧੀਆਂ ਸਰਕਾਰਾਂ ਪ੍ਰੈਸ਼ਰਾਈਜ਼ ਕਰਦੀਆਂ ਹੋਣੀਆਂ ਇਹ ਉਮੀਦਵਾਰਾਂ ਨੂੰ ਲੇਕਿਨ ਇਦਾਂ ਤਾਂ ਕਦੀ ਕਿਸੇ ਨੇ ਕਹਿਆ ਨਹੀਂ ਕੀਤਾ ਨਹੀਂ ਕਿ ਅਸੀਂ ਪੇਪਰ ਹੀ ਨਹੀਂ ਫਾਈਲ ਕਰਨ ਦੇਣੇ ਕਾਂਗਰਸ ਦੇ ਸਾਰੇ ਉਮੀਦਵਾਰਾਂ ਦੇ ਹੱਥਾਂ 'ਚੋਂ ਪੇਪਰ ਖੋਏ ਸਮਾਣੇ ਵਿੱਚ ਮੈਂ ਗਿਆ ਇੱਕ ਦਿਨ ਤੇ ਉਹਨਾਂ ਨੇ ਦਰਸ਼ਿਆ ਸਾਰੇ ਕੌਂਸਲਰ ਇਕੱਠੇ ਹੋਏ ਕਿ ਇੱਕ ਬਦਮਾਸ਼ ਨੇ ਤਹਿਸੀਲਦਾਰ ਦਫ਼ਤਰ ਵਿੱਚ ਪੁਲਿਸ ਤੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਫਾਈਲ ਖੋੜ ਕੇ ਤੇ ਭੱਜ ਗਿਆ ਉਹ ਕੋਈ ਕੇਸ ਲਿਸਟ ਨਹੀਂ ਹੋਇਆ ਔਰ ਮੈਨੂੰ ਬੜਾ ਅਫਸੋਸ ਆ ਕਿ ਇਲੈਕਸ਼ਨ ਕਮਿਸ਼ਨ ਜੋ ਸਾਡਾ ਪੰਜਾਬ ਦਾ ਉਹਨਾਂ ਦੀ ਜੋ ਜ਼ਿੰਮੇਵਾਰੀ ਉਹਨਾਂ ਨੂੰ ਆਪਣੇ ਆਪ ਸੂਓ ਮੋਟੋ ਕੌਗਨੀਸ਼ੈਂਸ ਲੈ ਲੈਣੀ ਚਾਹੀਦੀ ਸੀ ਟੈਲੀਵਿਜ਼ਨ ਦੀਆਂ ਖਬਰਾਂ ਦੇਖ ਕੇ ਅਖਬਾਰਾਂ ਦੀਆਂ ਖਬਰਾਂ ਲੈ ਕੇ ਕਿ ਜੋ ਕੁਝ ਉੱਥੇ ਪਟਿਆਲੇ 'ਚ ਹੋਇਆ ਮੈਂ ਟੋਟਲ ਸਾਰਾ ਇਲੈਕਸ਼ਨ ਪ੍ਰੋਸੈਸ ਰੱਦ ਕਰਦਾ ਵਾਂ ਤੇ ਸਾਰੀ ਪੇਪਰ ਫਾਈਲਿੰਗ ਪ੍ਰੋਸੈਸ ਨਵੇਂ ਸਿਰੇ ਤੋਂ ਤੋਂ ਉੱਥੇ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ ਚੰਗੇ ਚੰਗੇ ਸੀਨੀਅਰ ਆਗੂ ਕਾਂਗਰਸ ਦੇ ਜੋ ਜਿਹੜੇ ਸੀ ਸੀ ਮੈਨੂੰ ਪਤਾ ਲੱਗਿਆ ਕਿ ਮਹਾਰਾਣੀ ਪਨੀਤ ਕੌਰ ਭਾਵਾ ਕੁਝ ਵੀ ਆ ਸਾਡੇ ਰਿਸਪੈਕਟੇਬਲ ਮੈਂਬਰ ਪਾਰਲੀਮੈਂਟ ਰਹੇ ਨੇ ਮਨਿਸਟਰ ਰਹੇ ਨੇ ਉਹਨਾਂ ਦੀ ਬੇਟੀ ਜੈਨਦਰ ਨੂੰ ੱੱਕੇ ਮਾਰੇ ਔਰ ਉਹਨਾਂ ਨੂੰ ਉਹਨਾਂ ਦੇ ਹੱਥੋਂ ਆ ਜਿਹੜਾ ਜੋੜਾ ਮਾਜਰਾ ਉਹਨਾਂ ਦੇ ਹੱਥੋਂ ਸ਼ਾਇਦ ਫਾਈਲ ਖੋਈ ਆ ਕੀ ਇਸ ਨੂੰ ਜਮਹੂਰੀਅਤ ਕਹਿੰਦੇ ਕੇਜਰੀਵਾਲ ਸਾਹਿਬ ਤੁਸੀਂ ਇੱਕ ਅੰਦੋਲਨ ਚੋਂ ਨਿਕਲੇ ਹੋ ਕਹਿੰਦੇ ਅਸੀਂ ਪਾਰਟੀ ਆ ਕਿ ਇਹ ਇਨਕਲਾਬ ਹੈ ਤੁਹਾਡਾ ਮੇਰੇ ਆਪਣੇ ਹਲਕੇ ਦੇ ਵਿੱਚ ਪਹਿਲਾਂ ਤਾਂ ਪੂਰਾ ਜ਼ੋਰ ਲਾਇਆ ਪ੍ਰੈਸ਼ਰਾਈਜ਼ ਕੀਤਾ ਗਵਰਨਮੈਂਟ ਨੂੰ ਕਿ ਕਿਸੇ ਤਰੀਕੇ ਨਾਲ ਢਿਲਵਾ ਚ ਪੇਪਰ ਰੱਦ ਕਰਾ ਦਿਓ ਪਲੱਥ ਵਿੱਚ ਪੇਪਰ ਰੱਦ ਕਰਾ ਦਿਓ ਇੱਕ ਸਾਡਾ ਉਮੀਦਵਾਰ ਜਿਹੜਾ ਸੀਗਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨੂੰ ਇਦਾਂ ਹੀ ਡਰਾ ਕੇ ਧਮਕਾ ਕੇ ਕਿ ਤੈਨੂੰ ਐਨਓਸੀ ਨਹੀਂ ਦੇਣ ਦਾਂਗੇ ਉਹ ਆਪ ਬੋਕਰ ਪਾਰਟੀ ਨੇ ਆਪਣੇ ਨਾਲ ਜੁਆਇਨ ਕਰਾ ਲਿਆ ਚਲੋ ਕੋਈ ਗੱਲ ਨਹੀਂ ਕਿ ਲੇਕਿਨ ਬਾਕੀ ਜਦੋਂ ਪੇਪਰ ਰੱਦ ਨਹੀਂ ਹੋ ਸਕੇ ਫਿਰ ਅਗਲੇ ਦਿਨ ਉਹੀ ਜਿਹੜੀਆਂ ਆਬਜੈਕਸ਼ਨ ਸੀਗੀਆਂ ਉਹ ਚੱਕ ਕੇ ਪੁਲਿਸ ਨੂੰ ਦੇਤੀਆਂ ਢਿਲਵਾ ਤੇ ਪੁਲਤ ਪੁਲਿਸ ਸਟੇਸ਼ਨ ਤੇ ਠੀਕ ਹੈ ਪੁਲਿਸ ਇਸ ਨਾਟ ਟੇਕਿੰਗ ਐਨੀ ਕਾਗਨਿਜੈਂਸ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਰੇ ਬੇਬੁਨਿਆਦ ਨੇ ਪੁਲਤ ਵਿੱਚ ਉਹ ਲੋਕ ਇਲੈਕਸ਼ਨਾਂ ਲੜਾ ਰਹੇ ਨੇ ਤੁਮਕਾਰੇ ਲੋਕਾਂ ਨੂੰ ਪੁਲਿਸ ਦਾ ਪ੍ਰੈਸ਼ਰ ਪਰ ਜਿਹੜੇ ਕਦੀ ਆਪਣੇ ਵਾਰਡ ਚੋਂ ਨਹੀਂ ਕਦੀ ਜਿੱਤੇ ਐਮਐਲਏ ਚ ਉਹਨਾਂ ਦੀ ਜ਼ਮਾਨਤਾਂ ਜਬਤ ਹੋਈਆਂ ਆਪਣੇ ਵਾਰਡ ਚੋਂ ਨਹੀਂ ਕਦੀ ਜਿੱਤੇ ਆ ਲੋਕ ਸਭਾ ਦੀ ਇਲੈਕਸ਼ਨ ਆਪਣੇ ਵਾਰਡ ਚੋਂ ਆਮ ਆਦਮੀ ਪਾਰਟੀ ਦਾ ਜਿਹੜਾ ਕਹਿੰਦਾ ਮੈਂ ਚੌਧਰੀ ਹਾਂ ਤੋਂ ਆਪ ਆਪਣੇ ਵਾਰਡ ਚੋਂ ਹਾਰਿਆ ਕੇਜਰੀਵਾਲ ਨੂੰ ਮਕੋਂ ਭਗਵੰਤ ਮਾਨ ਨੂੰ ਹਮਨੇ ਕੀ ਕਹਾਂ ਉਹ ਤਾਂ ਸ਼ਾਇਦ ਇੱਕ ਸਰਕਾਰੀ ਨਸ਼ੇ ਦੇ ਦੌਰ ਵਿੱਚ ਹੀ ਘੁੰਮ ਰਿਹਾ ਚੁਟਕਲੇ ਸੁਣਾ ਰਿਹਾ ਕੇਜਰੀਵਾਲ ਆਪ ਇਲੈਕਸ਼ਨ ਲੜ ਰਿਹਾ ਦਿੱਲੀ ਦੇ ਵਿੱਚ ਉੱਥੇ ਨਿਤ ਦਿਨ ਬੀਜੇਪੀ ਨੂੰ ਗਾਲਾਂ ਕੱਢਦੇ ਨੇ ਤੇ ਪੰਜਾਬ ਦੇ ਵਿੱਚ ਪੁਲਿਸ ਦੇ ਦੁਰਉਪਯੋਗ ਨਾਲ ਐਡਮਿਨਿਸਟ੍ਰੇਸ਼ਨ ਦੇ ਦੁਰਉਪਯੋਗ ਨਾਲ ਇਹ ਇਲੈਕਸ਼ਨਾਂ ਨਹੀਂ ਹੋ ਰਹੀਆਂ ਇਲੈਕਸ਼ਨਾਂ ਦੀ ਲੁੱਟ ਹੋ ਰਹੀ ਹੈ ਜਮਹੂਰੀਅਤ ਦੀ ਔਰ ਸ਼ੁਕਰ ਕਰੋ ਦਿੱਲੀ ਵਾਲਿਓ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਕੋ ਦਿੱਲੀ ਚ ਪੁਲਿਸ ਨਹੀਂ ਗਈ ਅਗਰ ਪੁਲਿਸ ਹੁੰਦੀ ਤਾਂ ਇਹਨੇ ਜੋ ਪੰਜਾਬ ਦੇ ਵਿੱਚ ਕੀਤਾ ਲੁੱਟ ਕਸੁੱਟ ਉਹਦੋਂ ਵੱਧ ਦਮਨ ਚੱਕਰ ਜਿਹੜਾ ਦਿੱਲੀ ਵਿੱਚ ਚਲਾਉਣਾ ਸੀਗਾ ਤੁਹਾਨੂੰ ਵੀ ਮੇਰੀ ਬੇਨਤੀ ਦਿੱਲੀ ਵਿੱਚ ਅਸੈਂਬਲੀ ਆ ਰਹੀ ਆ ਪੱਛ ਜੋ ਇਹਨਾਂ ਤੋਂ ਜਵੱਦ ਸਕਦੇ ਹੋ ਸਭ ਝੂਠੇ ਵੈਧੇ ਕਰਦੇ ਨੇ ਔਰ ਜਿੰਨਾ ਘਾਣ ਜਮਹੂਰੀਅਤ ਦਾ ਔਰ ਜਿੰਨੀ ਗਰਾਵਟ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੇ ਸਬੂਤ ਦਿੱਤਾ ਪੰਜਾਬ ਤਾਂ ਇਹੋ ਲੋਕਾਂ ਨੇ ਪਾਰਲੀਮੈਂਟ ਵਿੱਚ 10 ਸੀਟਾਂ ਹਰਾਤੀਆਂ ਇਹਨਾਂ ਨੂੰ 13 ਵਿੱਚੋਂ ਫਿਰ ਵੀ ਇਹਨਾਂ ਨੂੰ ਕੋਈ ਸਬਕ ਸਿੱਖਣ ਦੀ ਆਦਤ ਨਹੀਂ ਗਈ ਬਦਮਾਸ਼ੀ ਦੇ ਉੱਤੇ ਔਰ ਇਹ ਚੰਦ ਦਿਨ ਦੀ ਬਦਮਾਸ਼ੀ ਹੈ ਕਿੰਨੀ ਦੇਰ ਰਹੁ ਤੁਹਾਡੇ ਨਾਲ ਪੁਲਿਸ ਜਦੋਂ ਸਰਕਾਰ ਬਦਲ ਗਈ ਮੈਂ ਇਕੱਲੇ ਇਕੱਲੇ ਕਾਂਗਰਸ ਦੇ ਵਰਕਰ ਨੂੰ ਜਿਨ੍ਹਾਂ ਦੇ ਪਰਚੇ ਦਰਜ ਹੋਏ ਜਿਨ੍ਹਾਂ ਦੇ ਕਾਗਜ਼ ਪਾੜੇ ਖੋਏ ਜਾਂ ਝੂਠੇ ਮੁਕਦਮੇ ਦਰਜ ਕੀਤੇ ਆਪਣੀ ਗਵਰਨਮੈਂਟ ਬਣੇਗੀ ਨਾ ਜਿਵੇਂ ਪਿਛਲਾ ਪਿਛਲੀ ਵਾਰੀ ਪੋਲੀਟੀਕਲ ਵਿੰਡੇਟਾ ਐਡਜਸਟਸ ਮਹਾਤਪ ਸਿੰਘ ਗਿਲਦਾ ਕਮਿਸ਼ਨ ਬਣਾਇਆ ਸੀ ਉਦਾਂ ਦਾ ਕਮਿਸ਼ਨ ਬਣਾਵਾਂਗੇ ਔਰ ਜਿਹੜੇ ਸੈਂਕੜੇ ਹਜ਼ਾਰਾਂ ਕੇਸ ਸਭ ਦੀ ਰਿਵਿਊ ਹੋਊਗੀ ਮਤ ਸਮਝਣਾ ਕਿ ਤੁਸੀਂ ਅੱਜ ਜੋ ਕੁਝ ਕਰ ਰਹੇ ਹੋ ਜਾਂ ਜੋ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਹੋ ਜਾਂ ਜੋ ਤੁਸੀਂ ਤੱਕੇਸ਼ਾਈ ਜਾਂ ਲੁੱਟਕੁੱਟ ਕਰ ਰਹੇ ਮਤ ਸਮਝਣਾ ਕਿ ਇਹਨਾਂ ਗੱਲਾਂ ਦੀ ਅਕਾਉਂਟੇਬਿਲਟੀ ਨਹੀਂ ਹੋਵੇਗੀ ਸਭ ਇੱਕ ਇੱਕ ਗੱਲ ਦੀ ਔਰ ਵਿਸ਼ੇਸ਼ ਤੌਰ ਤੇ ਸਾਡੀ ਪਾਰਟੀ ਦੇ ਜਿਹੜੇ ਚਾਹੇ ਉਹ ਲੀਡਰ ਸੀ ਚਾਹੇ ਵਰਕਰਸ ਉਹਨਾਂ ਦੇ ਨਾਲ ਜੋ ਦੁਰਪਯੋਗ ਦੁਰਵਿਵਹਾਰ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਇੱਕ ਗੱਲ ਦੀ ਅਕਾਉਂਟੇਬਿਲਟੀ ਹੋਣੀ ਆ ਉਹ ਦਿਨ ਦੂਰ ਨਹੀਂਗਾ ਰਹਿ ਗਏ 1-2 ਸਾਲ ਤੋਂ ਮੈਂ ਹੁਣ ਵੀ ਅਪੀਲ ਕਰੂੰ ਪੰਜਾਬ ਦੇ ਲੋਕਾਂ ਨੂੰ ਕਿ ਆ ਕਾਰਪੋਰੇਸ਼ਨ ਇਲੈਕਸ਼ਨ ਜਿੱਥੇ ਨਗਰ ਪੰਚਾਇਤਾਂ ਸਾਡੇ ਇਲਾਕੇ ਦੇ ਵਿੱਚ ਹੋ ਰਹੀਆਂ ਇਸ ਤਰ੍ਹਾਂ ਦੇ ਬਦਮਾਸ਼ਾਂ ਨੂੰ ਵੋਟਾਂ ਪਾ ਕੇ ਆਪਾਂ ਹੋਰ ਉਤਸ਼ਾਹਤ ਕਰਨਾ ਚਾਹੁੰਦੇ ਆ ਸਾਰਿਆਂ ਨੂੰ ਬੇਨਤੀ ਆ ਕਿ ਕਾਂਗਰਸ ਪਾਰਟੀ ਦੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਕਾਉਂਸਲਰਸ ਲੜ ਰਹੇ ਨੇ ਉਹਨਾਂ ਨੂੰ ਵੋਟ ਪਾਓ ਤਾਂ ਕਿ ਇਹਨਾਂ ਦੀ ਅਕਲ ਟਿਕਾਣੇ ਹੋਵੇ ਆਵੇ ਮੇਰੇ ਨਾਲ ਜੋੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਜੀ ਦੋਸਤੋ ਤੁਸੀਂ ਬੁਰਸ਼ਾ ਗਰਦੀ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਿਆ ਮਿਨਿਸਪਲ ਕਾਰਪੋਰੇਸ਼ਨ ਦੀਆਂ ਤੇ ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ 'ਚ ਪੰਜਾਬ 'ਚ ਪਰਸੋਂ ਜੋ ਪਟਿਆਲੇ ਵਿੱਚ ਹੋਇਆ ਜਿਸ ਢੰਗ ਦੇ ਨਾਲ ਪੁਲਿਸ ਦੀ ਮਦਦ ਨਾਲ ਸਰਕਾਰੀ ਅਮਲੇ ਦੀ ਮਦਦ ਨਾਲ ਮੋਕਰ ਪਾਰਟੀ ਨੇ ਕੈਂਡੀਡੇਟਸ ਨੂੰ ਪੇਪਰ ਫਾਈਲ ਕਰਨ ਤੋਂ ਰੋਕਿਆ ਗਿਆ ਵਾ ਔਰ ਇੰਨੀ ਗੁੰਡਾ ਕਰਦੀ ਮਤਲਬ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਣਾ ਅਸੀਂ ਮਗਰਲੀਆਂ ਸਰਕਾਰਾਂ ਨੇ ਜੋ ਮਾੜੇ ਕੰਮ ਕੀਤੇ ਅਸੀਂ ਉਹਦੇ ਵਿੱਚ ਇੱਕ ਤਬਦੀਲੀ ਲੈ ਕੇ ਆਵਾਂਗੇ ਉਹ ਤਾਂ ਬਹੁਤ ਬੁਰੀ ਤਰ੍ਹਾਂ ਨਾਲ ਮਗਰਲੀਆਂ ਸਰਕਾਰਾਂ ਦਾ ਵੀ ਰਿਕਾਰਡ ਤੋੜਿਆ ਠੀਕ ਆ ਮਗਰਲੀਆਂ ਸਰਕਾਰਾਂ ਪ੍ਰੈਸ਼ਰਾਈਜ਼ ਕਰਦੀਆਂ ਹੋਣਗੀਆਂ ਉਮੀਦਵਾਰਾਂ ਨੂੰ ਲੇਕਿਨ ਇਦਾਂ ਤਾਂ ਕਦੀ ਕਿਸੇ ਨੇ ਕਿਹਾ ਨਹੀਂ ਕੀਤਾ ਹੀ ਨਹੀਂਗਾ ਕਿ ਅਸੀਂ ਪੇਪਰ ਹੀ ਨਹੀਂ ਫਾਈਲ ਕਰਨ ਦੇਣੇ ਕਾਂਗਰਸ ਦੇ ਸਾਰੇ ਉਮੀਦਵਾਰਾਂ ਦੇ ਹੱਥਾਂ 'ਚੋਂ ਪੇਪਰ ਖੋਏ ਸਮਾਣੇ ਵਿੱਚ ਮੈਂ ਗਿਆ ਇੱਕ ਦਿਨ ਤੇ ਉਹਨਾਂ ਨੇ ਦੱਸਿਆ ਸਾਰੇ ਕਾਉਂਸਲਰ ਇਕੱਠੇ ਹੋਏ ਕਿ ਇੱਕ ਬਦਮਾਸ਼ ਨੇ ਤਹਿਸੀਲਦਾਰ ਦਫ਼ਤਰ ਵਿੱਚ ਪੁਲਿਸ ਤੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਫਾਈਲ ਖੋੜ ਕੇ ਤੇ ਭੱਜ ਗਿਆ ਉਹ ਕੋਈ ਕੇਸ ਰਿਸਟ ਨਹੀਂ ਹੋਇਆ ਔਰ ਮੈਨੂੰ ਬੜਾ ਅਫਸੋਸ ਆ ਕਿ ਇਲੈਕਸ਼ਨ ਕਮਿਸ਼ਨ ਜੋ ਸਾਡਾ ਪੰਜਾਬ ਦਾ ਉਹਨਾਂ ਦੇ ਜੋ ਮਾਮਾਰੇ ਉਹਨਾਂ ਨੂੰ ਆਪਣੇ ਆਪ ਸੂਓ ਮੋਟੋ ਕੌਗਨੀਸੈਂਸ ਲੈ ਲੈਣੀ ਚਾਹੀਦੀ ਸੀ ਟੈਲੀਵਿਜ਼ਨ ਦੀਆਂ ਖਬਰਾਂ ਦੇਖ ਕੇ ਅਖਬਾਰਾਂ ਦੀਆਂ ਖਬਰਾਂ ਲੈ ਕੇ ਕਿ ਜੋ ਕੁਝ ਉੱਥੇ ਪਟਿਆਲੇ 'ਚ ਹੋਇਆ ਮੈਂ ਟੋਟਲ ਸਾਰਾ ਇਲੈਕਸ਼ਨ ਪ੍ਰੋਸੈਸ ਰੱਦ ਕਰਦਾ ਵਾਂ ਤੇ ਸਾਰੀ ਪੇਪਰ ਫਾਈਲਿੰਗ ਪ੍ਰੋਸੈਸ ਨਵੇਂ ਸਿਰੇ ਤੋਂ ਉੱਥੇ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ ਚੰਗੇ ਚੰਗੇ ਸੀਨੀਅਰ ਆਗੂ ਕਾਂਗਰਸ ਦੇ ਜਿਹਨਾਂ ਸੀ ਸੀ ਮੈਨੂੰ ਪਤਾ ਲੱਗਿਆ ਕਿ ਮਹਾਰਾਣੀ ਪਨੀਤ ਕੌਰ ਭਾਵਾ ਕੁਝ ਵੀ ਆ ਸਾਡੇ ਰਿਸਪੈਕਟੇਬਲ ਮੈਂਬਰ ਪਾਰਲੀਮੈਂਟ ਰਹੇ ਨੇ ਮਨਿਸਟਰ ਰਹੇ ਨੇ ਉਹਨਾਂ ਦੀ ਬੇਟੀ ਜੈਨਦਰ ਨੂੰ ੱੱਕੇ ਮਾਰੇ ਔਰ ਉਹਨਾਂ ਨੂੰ ਉਹਨਾਂ ਦੇ ਹੱਥੋਂ ਆ ਜਿਹੜਾ ਜੋੜਾ ਮਾਜਰਾ ਉਹਨਾਂ ਦੇ ਹੱਥੋਂ ਸ਼ਾਇਦ ਫਾਈਲ ਖੋਈ ਆ ਕਿ ਇਸ ਨੂੰ ਜਮਹੂਰੀਅਤ ਕਹਿੰਦੇ ਕੇਚਰੀਵਾਲ ਸਾਹਿਬ ਤੁਸੀਂ ਇੱਕ ਅੰਦੋਲਨ ਚੋਂ ਨਿਕਲੇ ਹੋ ਕਹਿੰਦੇ ਅਸੀਂ ਪਾਰਟੀ ਆ ਕਿ ਇਹ ਇਨਕਲਾਬ ਹੈ ਤੁਹਾਡਾ ਮੇਰੇ ਆਪਣੇ ਹਲਕੇ ਦੇ ਵਿੱਚ ਪਹਿਲਾਂ ਤਾਂ ਪੂਰਾ ਜ਼ੋਰ ਲਾਇਆ ਪ੍ਰੈਸ਼ਰਾਈਜ਼ ਕੀਤਾ ਗਵਰਨਮੈਂਟ ਨੂੰ ਕਿ ਕਿਸੇ ਤਰੀਕੇ ਨਾਲ ਢਿਲਵਾ ਚ ਪੇਪਰ ਰੱਦ ਕਰਾ ਦਿਓ ਪਲੱਥ ਵਿੱਚ ਪੇਪਰ ਰੱਦ ਕਰਾ ਦਿਓ ਇੱਕ ਸਾਡਾ ਉਮੀਦਵਾਰ ਜਿਹੜਾ ਸੀਗਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨੂੰ ਇਦਾਂ ਹੀ ਡਰਾ ਕੇ ਧਮਕਾ ਕੇ ਕਿ ਤੈਨੂੰ ਐਨਓਸੀ ਨਹੀਂ ਦੇਣ ਦਾਂਗੇ ਉਹ ਆਪ ਬੋਕਰ ਪਾਰਟੀ ਨੇ ਆਪਣੇ ਨਾਲ ਜੁਆਇਨ ਕਰਾ ਲਿਆ ਚਲੋ ਕੋਈ ਗੱਲ ਨਹੀਂ ਕਿ ਲੇਕਿਨ ਬਾਕੀ ਜਦੋਂ ਪੇਪਰ ਰੱਦ ਨਹੀਂ ਹੋ ਸਕੇ ਫਿਰ ਅਗਲੇ ਦਿਨ ਉਹੀ ਜਿਹੜੀਆਂ ਆਬਜੈਕਸ਼ਨ ਸੀਗੀਆਂ ਉਹ ਚੱਕ ਕੇ ਪੁਲਿਸ ਨੂੰ ਦੇਤੀਆਂ ਢਿਲਵਾ ਤੇ ਪੁਲਤ ਪੁਲਿਸ ਸਟੇਸ਼ਨ ਤੇ ਠੀਕ ਹੈ ਪੁਲਿਸ ਇਸ ਨਾਟ ਟੇਕਿੰਗ ਐਨੀ ਕਾਗਨਿਜੈਂਸ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਰੇ ਬੇਬੁਨਿਆਦ ਨੇ ਪੁਲਤ ਵਿੱਚ ਉਹ ਲੋਕ ਇਲੈਕਸ਼ਨਾਂ ਲੜਾ ਰਹੇ ਨੇ ਤੁਮਕਾਰੇ ਲੋਕਾਂ ਨੂੰ ਪੁਲਿਸ ਦਾ ਪ੍ਰੈਸ਼ਰ ਪਰ ਜਿਹੜੇ ਕਦੀ ਆਪਣੇ ਵਾਰਡ ਚੋਂ ਨਹੀਂ ਕਦੀ ਜਿੱਤੇ ਐਮਐਲਏ ਤਾਂ ਉਹਨਾਂ ਦੀ ਜ਼ਮਾਨਤਾਂ ਜੱਫਤ ਹੋਈਆਂ ਆਪਣੇ ਵਾਰਡ ਚੋਂ ਨਹੀਂ ਕਦੀ ਜਿੱਤੇ ਆ ਲੋਕ ਸਭਾ ਦੀ ਇਲੈਕਸ਼ਨ ਆਪਣੇ ਵਾਰਡ ਚੋਂ ਆਮ ਆਦਮੀ ਪਾਰਟੀ ਦਾ ਜਿਹੜਾ ਕਹਿੰਦਾ ਮੈਂ ਚੌਧਰੀ ਹਾਂ ਉਥੋਂ ਆਪ ਆਪਣੇ ਵਾਰਡ ਚੋਂ ਹਾਰਿਆ ਕੇਜਰੀਵਾਲ ਨੂੰ ਮਕੋਂ ਭਗਵੰ ਉਹ ਤਾਂ ਸ਼ਾਇਦ ਇੱਕ ਕਿਸਮ ਦੇ ਆਪਣੇ ਸਰਕਾਰੀ ਨਸ਼ੇ ਦੇ ਦੌਰ ਵਿੱਚ ਹੀ ਘੁੰਮ ਰਿਹਾ ਚੁਟਕਲੇ ਸੁਣਾ ਰਿਹਾ ਕੇਜਰੀਵਾਲ ਆਪ ਇਲੈਕਸ਼ਨ ਲੜ ਰਿਹਾ ਦਿੱਲੀ ਦੇ ਵਿੱਚ ਉੱਥੇ ਨਿਤ ਦਿਨ ਬੀਜੇਪੀ ਨੂੰ ਗਾਲਾਂ ਕੱਢਦੇ ਨੇ ਤੇ ਪੰਜਾਬ ਦੇ ਵਿੱਚ ਪੁਲਿਸ ਦੇ ਦੁਰਉਪਯੋਗ ਨਾਲ ਐਡਮਿਨਿਸਟ੍ਰੇਸ਼ਨ ਦੇ ਦੁਰਉਪਯੋਗ ਨਾਲ ਇਹ ਇਲੈਕਸ਼ਨਾਂ ਨਹੀਂ ਹੋ ਰਹੀਆਂ ਇਲੈਕਸ਼ਨਾਂ ਦੀ ਲੁੱਟ ਹੋ ਰਹੀ ਹੈ ਜਮਹੂਰੀਅਤ ਦੀ ਔਰ ਸ਼ੁਕਰ ਕਰੋ ਦਿੱਲੀ ਵਾਲਿਓ ਮੈਂ ਤੁਹਾਨੂੰ ਕਹਿਣਾ ਚਾਹਨਾ ਕਿ ਕੇਜਰੀਵਾਲ ਕੋ ਦਿੱਲੀ ਚ ਪੁਲਿਸ ਨਹੀਂ ਗਈ ਅਗਰ ਪੁਲਿਸ ਹੁੰਦੀ ਇਹਨੇ ਜੋ ਪੰਜਾਬ ਦੇ ਵਿੱਚ ਕੀਤਾ ਲੁੱਟ-ਕਸੁੱਟ ਉਹਦੇ ਨਾਲ ਵੱਧ ਦਮਨ ਚੱਕਰ ਜਿਹੜਾ ਦਿੱਲੀ ਵਿੱਚ ਚਲਾਉਣਾ ਸੀਗਾ ਤੁਹਾਨੂੰ ਵੀ ਮੇਰੀ ਬੇਨਤੀ ਦਿੱਲੀ ਵਿੱਚ ਅਸੈਂਬਲੀ ਆ ਰਹੀ ਆ ਪੱਛ ਜੋ ਇਹਨਾਂ ਤੋਂ ਜਵਾਬ ਚਾਹਦੇ ਹੋ ਸਭ ਝੂਠੇ ਵੈਧੇ ਕਰਦੇ ਨੇ ਔਰ ਜਿੰਨਾ ਘਾਣ ਜਮਹੂਰੀਅਤ ਦਾ ਔਰ ਜਿੰਨੀ ਗਰਾਵਟ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੇ ਸਬੂਤ ਦਿੱਤਾ ਪੰਜਾਬ ਤਈਓ ਲੋਕਾਂ ਨੇ ਪਾਰਲੀਮੈਂਟ ਵਿੱਚ 10 ਸੀਟਾਂ ਹਰਾਤੀਆਂ ਇਹਨਾਂ ਨੂੰ 13 ਵਿੱਚੋਂ ਫਿਰ ਵੀ ਇਹਨਾਂ ਨੂੰ ਕੋਈ ਸਬਕ ਸਿੱਖਣ ਦੀ ਆਦਤ ਨਹੀਂ ਗਈ ਬਦਮਾਸ਼ੀ ਦੇ ਉੱਤੇ ਔਰ ਇਹ ਚੰਦ ਦਿਨ ਦੀ ਬਦਮਾਸ਼ੀ ਹੈ ਕਿੰਨੀ ਦੇਰ ਰਹੁ ਤੁਹਾਡੇ ਨਾਲ ਪੁਲਿਸ ਜਿੱਦਣ ਸਰਕਾਰ ਬਦਲ ਗਈ ਮੈਂ ਕੱਲੇ-ਕੱਲੇ ਕਾਂਗਰਸ ਦੇ ਵਰਕਰ ਨੂੰ ਜਿਨ੍ਹਾਂ ਤੇ ਪਰਚੇ ਦਰਜ ਹੋਏ ਜਿਨ੍ਹਾਂ ਦੇ ਕਾਗਜ਼ ਪਾੜੇ ਖੋਏ ਜਾਂ ਝੂਠੇ ਮੁਕਦਮੇ ਦਰਜ ਕੀਤੇ ਆਪਣੀ ਗਵਰਨਮੈਂਟ ਬਣੇਗੀ ਨਾ ਜਿਵੇਂ ਪਿਛਲਾ ਇਹ ਪਿਛਲੀ ਵਾਰੀ ਪੋਲਿਟੀਕਲ ਵਿੰਡੇਟਾ ਇੱਕ ਜਸਟਿਸ ਮਹਤਾਬ ਸਿੰਘ ਗਿਲਦਾ ਕਮਿਸ਼ਨ ਬਣਾਇਆ ਸੀ ਉਦਾਂ ਦਾ ਕਮਿਸ਼ਨ ਬਣਾਵਾਂਗੇ ਔਰ ਜਿਹੜੇ ਸੈਂਕੜੇ ਹਜ਼ਾਰਾਂ ਕੇਸ ਸਭ ਦੀ ਰਿਵਿਊ ਹੋਊਗੀ ਮਤ ਸਮਝਣਾ ਕਿ ਤੁਸੀਂ ਅੱਜ ਜੋ ਕੁਝ ਕਰ ਰਹੇ ਹੋ ਜਾਂ ਜੋ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਹੋ ਜਾਂ ਜੋ ਤੁਸੀਂ ਤੱਕੇਸ਼ਾਈ ਜਾਂ ਲੁੱਟਕਸੁੱਟ ਕਰ ਰਹੇ ਹੋ ਮਤ ਸਮਝਣਾ ਕਿ ਇਹਨਾਂ ਗੱਲਾਂ ਦੀ ਅਕਾਉਂਟੇਬਿਲਟੀ ਨਹੀਂ ਹੋਵੇਗੀ ਸਭ ਇੱਕ ਇੱਕ ਗੱਲ ਦੀ ਔਰ ਵਿਸ਼ੇਸ਼ ਤੌਰ ਤੇ ਸਾਡੀ ਪਾਰਟੀ ਦੇ ਜਿਹੜੇ ਚਾਹੇ ਉਹ ਲੀਡਰ ਸੀ ਚਾਹੇ ਵਰਕਰਸ ਉਹਨਾਂ ਦੇ ਨਾਲ ਜੋ ਦੁਰਉਪਯੋਗ ਦੁਰਵਿਵਹਾਰ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਇੱਕ ਗੱਲ ਦੀ ਅਕਾਉਂਟੇਬਿਲਟੀ ਹੋਣੀ ਆ ਉਹ ਦਿਨ ਦੂਰ ਨਹੀਂਗਾ ਰਹਿਗੇ 1.5 ਦੋ ਸਾਲ ਤੋਂ ਮੈਂ ਹੁਣ ਵੀ ਅਪੀਲ ਕਰੂੰ ਪੰਜਾਬ ਦੇ ਲੋਕਾਂ ਨੂੰ ਕਿ ਆ ਕਾਰਪੋਰੇਸ਼ਨਲ ਇਲੈਕਸ਼ਨ ਜਿੱਥੇ ਨਗਰ ਪੰਚਾਇਤਾਂ ਸਾਡੇ ਇਲਾਕੇ ਦੇ ਵਿੱਚ ਹੋ ਰਹੀਆਂ ਆ ਇਸ ਤਰ੍ਹਾਂ ਦੇ ਬਦਮਾਸ਼ਾਂ ਨੂੰ ਵੋਟਾਂ ਪਾ ਕੇ ਆਪਾਂ ਹੋਰ ਉਤਸ਼ਾਹਤ ਕਰਨਾ ਚਾਹੁੰਦੇ ਆਂ ਸਾਰਿਆਂ ਨੂੰ ਬੇਨਤੀ ਆ ਕਿ ਕਾਂਗਰਸ ਪਾਰਟੀ ਦੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਕਾਉਂਸਲਰ ਲੜ ਰਹੇ ਨੇ ਉਹਨਾਂ ਨੂੰ ਵੋਟ ਪਾਓ ਤਾਂ ਕਿ ਇਹਨਾਂ ਦੀ ਅਕਲ ਟਿਕਾਣੇ ਆਵੇ ਮੇਰੇ ਨਾਲ ਜੁੜਨ ਨਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਜੀ